ਆਪ ਦੇ ਵਿੱਚ ਖੁਦਕੁਸ਼ੀ ਤੇ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਅਜਿਹਾ ਇੱਕ ਮਾਮਲਾ ਖੰਨੇ ਤੋਂ ਸਾਹਮਣੇ ਆਇਆ ਹੈ ਜਿੱਥੇ ਖੰਨੇ ਦੇ ਦੁਰਾਹੇ ਦੇ ਵਿਖੇ ਸਰਾਂਦ ਲੈ ਅਚਨਿਕ ਇੱਕ ਕਾਰ ਬRAND ਹੋਈ ਹੈ ਦੱਸਦੀ ਹੈ ਕਿ ਇਸ ਕਾਰ ਦੇ ਵਿੱਚ ਇੱਕ লাশ ਵੀ ਪਾਈ ਗਈ ਹੈ ਤੇ ਇਸ ਡੈਡ ਬੋਡੀ ਦੇ ਕੋਲ ਇੱਕ ਛਾਦਕ ਕਾਰਡ ਮਿਲਿਆ ਹੈ ਜਿਸ ਦੇ ਆਧਾਰ ਤੇ ਪੁਲਿਸ ਪਰਿਵਾਰਿਕ ਮੈਂਬਰਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਦੱਸਦੀ ਹੈ ਕਿ ਮ੍ਰਿਤਕ ਵਿਅਕਤੀ ਫਿਰੋਜ਼ਪੁਰ ਦਾ ਰਹਿਣ ਵਾਲਾ ਸੀ ਤੇ ਸਾਰੀ ਘਟਨਾ ਰਾਤ 8 ਵਜੇ ਵਾਪਰੀ ਹੈ ਉਥੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਨਹਿਰ 'ਚ ਡਿੱਗਣ ਵਾਲੀ ਇਸ ਗੱਡੀ ਦੇ ਵਿੱਚ ਪੂਰਾ ਪਰਿਵਾਰ ਮੌਜੂਦ ਸੀ ਪਰ ਹਾਲੇ ਤੱਕ ਨਹਿਰ ਦੇ ਵਿੱਚੋਂ ਕੇਵਲ ਇੱਕ ਵਿਅਕਤੀ ਦੀ ਹੀ ਲਾਸ਼ ਬਰਾਮਦ ਹੋਈ ਹੈ ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦਾ ਪਤਾ ਲੱਗਣ ਤੋਂ ਬਾਅਦ ਹੀ ਸਾਰੇ ਖੁਲਾਸੇ ਹੋਣਗੇ ਜੀ ਦੇ ਬਾਰੇ ਸਾਡੀਆਂ ਸਾਰੀਆਂ ਟੀਮਾਂ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਤੇ ਉਹ ਆਪਾਂ ਰਾਤ ਤੋਂ ਸਾਨੂੰ ਇਨਵਿਸਿਬਿਲਿਟੀ ਗੱਡੀ ਇੱਕ ਜਿਹੜੀ ਉਹ ਨਹਿਰ ਦੇ ਵਿੱਚ ਦੇਖੀ ਹੈ ਜਿਹਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਅਸੀਂ ਇਹਨੂੰ ਟ੍ਰੇਸ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਸੀ ਜਿਹਦੇ ਵਿੱਚ ਸਾਨੂੰ ਸਵੇਰੇ ਇਸ ਟਾਈਮ ਕਾਮਜਾਬੀ ਮਿਲੀ ਹੈ ਜਿਹਦੇ ਵਿੱਚ ਗੱਡੀ ਅਸੀਂ ਗੱਡੀ ਆ ਤੇ ਗੱਡੀ ਫੇਸ ਕਰਨ ਤੋਂ ਬਾਅਦ ਇੱਕ ਬਾਡੀ ਵਿੱਚੋਂ ਮਿਲੀ ਹੈ ਗਾਲੂ ਨਾਂ ਦਾ ਬੰਦਾ ਹੈ ਗਾਲੂ ਪੁੱਤਰ ਹਰੀ ਵਾਸੀ ਬਰੋਜਪੁਰ ਆਇਡੈਂਟੀਟੀ ਜਿਹੜੇ ਆਈਡ ਆਰਡ ਜਿਹੜਾ ਮਿਲਿਆ ਵਿੱਚੋਂ ਕੁਸ਼ਰਾਤ ਹੋਇਆ ਬਸ ਜੇ ਆਪਾਂ ਹੋਰ ਵੀ ਜਿਹੜਾ ਇਹ ਗੱਡੀ ਨੰਬਰ ਕਿਨ ਆਏਗਾ ਜੀ ਜਿਹੜਾ ਪਤਾ ਲੱਗ ਜਵੇ ਜਿਹੜਾ ਵੀ ਉਹਨਾਂ ਦੇ ਘਰ ਦੇ ਪਰਿਵਾਰ ਦੀ ਹੁਣ ਤੱਕ ਆਏ ਨੇ ਜਾਂ ਨਹੀਂ ਜੀ ਠੀਕ ਹੈ ਜੀ ਉਹ ਪੰਜ ਕਰਦੇ ਵੀ ਕਰ ਰਹੇ ਹਾਂ ਨੰਬਰ AB05 AP ਤੇ 0230 ਅ ਐਸ ਐਚਓ ਸਾਹਿਬ ਜਿਸ ਤਰ੍ਹਾਂ ਕਿ ਰਾਤ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਇੱਕ ਪੂਰੀ ਫੈਮਲੀ ਇਸ ਕਾਰ ਦੇ ਵਿੱਚ ਤੇ ਹੁਣ ਸਵੇਰੇ ਪਤਾ ਲੱਗਿਆ ਕਿ ਇੱਕ ਵਿਅਕਤੀ ਹੈ ਕਿ ਪਾਲ ਕੀਤੀ ਜਾ ਰਹੀ ਹੈ ਬਾਕੀਆਂ ਦੀ ਬਾਕੀਆਂ ਦੀ ਇਹਦੇ ਨਾਲ ਇਹ ਪਰਿਵਾਰ ਨੂੰ ਮਿਲ ਕੇ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਾਂਗੇ ਕਿ ਕੋਈ ਕਸਰ ਕਿਸੇ ਪਾਸੇ ਨਾ ਤੇ ਬੁਢੀ ਤਰ੍ਹਾਂ ਅਸੀਂ ਸੈਟੀਸਫਾਈ ਇਹਨਾਂ ਦੇ ਪਰਿਵਾਰ ਨੂੰ ਔਰ ਜਿਹੜਾ ਵੀ ਕੋਈ ਗਲ ਮਾਮਲਾ ਸਾਹਮਣੇ ਆਉ ਉਹ ਬੁਢੀ ਤਰ੍ਹਾਂ ਸਪੱਸ਼ਟੀਕਰਨ ਸਾਰੇ ਪਤਾ ਲੱਗਿਆ ਜੀ ਗੱਡੀ ਗਿਰੀ ਕਿਸ ਤਰ੍ਹਾਂ ਜੀ ਆ ਰਾਤ ਮਤਲਬ ਇਹਨਾਂ ਨੂੰ ਓਵਰਟੇਕ ਕਰਦੇ ਆ ਗੱਡੀ ਜਿਹੜੀ ਆ ਸਹਿਰ ਤੋਂ ਆ ਰਹੇ ਸੀ ਤੁਹਾਨੂੰ ਮਨ ਰੂਟ ਫੜਨਾ ਸੀ ਲੁਧਿਆਣੇ ਵਾਲਾ ਉਹ ਕਿਸੇ ਤਰ੍ਹਾਂ ਇਹਨੂੰ ਮਿਸ ਅੰਡਰਸਟੈਂਡਿੰਗ ਹੋ ਕੇ ਜਦੀ ਹੈ ਨਹਿਰ ਉਹ ਨਹਿਰ ਦੇ ਵਿੱਚ ਕਿੱਦੀ ਸਾਰੇ ਜਿਵੇਂ ਕਿ ਪਤਾ ਲੱਗ ਰਿਹਾ ਵੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਚੋਂ ਨਿਕਲਿਆ ਤੇ ਕੋਈ ਗੱਡੀ ਦਾ ਸ਼ੀਸ਼ਾ ਟਪਿਆ ਹੋਇਆ ਸੀ ਜਾਂ ਹੋਰ ਬੰਦ ਜਿਹੜਾ ਸੀਗਾ ਜੀ ਹਾਂ ਉਹਦਾ ਫਰੰਟ ਡਰਾਈਵਰ ਸਾਈਡ ਸੀਟਾ ਵੀ ਟੁੱਟਿਆ ਹੋਇਆ ਤੇ ਬੈਕ ਸਾਈਡ ਦਾ ਵੀ ਟੁੱਟਿਆ ਹੋਇਆ ਤੇ ਕਿੰਨੇ ਵਜੇ ਦਾ ਹਾਦਸਾ ਸੀ ਜੀ ਆਪ ਜੀ ਬਤਰਾਤ ਸਾ 8:68 ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ ਉਸ ਤੋਂ ਬਾਅਦ ਵੀ ਅਸੀਂ ਸਾਰੀਆਂ ਟੀਮ ਪਤਾ ਲੱਗ ਪਾਇਆ ਕਿ ਨੀਕਾਰ ਸੋਰ ਫਰੈਸ਼ ਸ਼ਟ ਕੇ ਯਾਰ ਥੋੜੀ ਜਿਹੀ ਪਤਾ ਪਿੱਛੋਂ ਬੋਡੀ ਇੱਕ ਮਰੀ ਆ ਤੇ ਉਹ ਤੋਂ ਅੱਗੇ ਹੁਣ ਇਥੋਂ ਇਹ ਅਸੀਂ ਇਹਨਾਂ ਦਾ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਪੂਰੀ ਗੱਲ ਦਾ ਖੁਲਾਸਾ ਹੋਵੇ ਤੇ ਕਾਰ ਸਵਾਰ ਕਿੱਥੇ ਦੇ ਰਹਿਣ ਵਾਲੇ ਸੀ ਲੱਗਿਆ ਕੋਈ ਕਾਗਜ਼ ਵਗੈਰਾ ਰੋਜਪੁਰ ਦਾ ਪਤਾ ਲੱਗਾ ਜੀ ਇਹ ਆਧਾਰ ਦਾ ਸਾਰੇ ਇਹਨਾਂ ਦੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋਰ ਅਜੇ ਤੱਕ ਕਮਿਊਨੀਕੇਸ਼ਨ ਕਰ ਰਹੇ ਆ ਹੁਣ ਤੋਂ ਫ੍ਰੀ ਹੋ ਕੇ ਕਰ ਰਹੇ ਖੰਡੇ ਤੋਂ ਪਰਮੇਂਦਰ ਵਰਮਾ ਦੀ ਰਿਪੋਰਟ ਔਨ 에ਅਰ ਜੋਬ ਦੇ ਵਿੱਚ ਖੁਦਕੁਸ਼ੀ ਤੇ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਅਜਿਹਾ ਇੱਕ ਮਾਮਲਾ ਖੰਨੇ ਤੋਂ ਸਾਹਮਣੇ ਆਇਆ ਹੈ ਜਿੱਥੇ ਖੰਨੇ ਦੇ ਦੁਰਾਹੇ ਦੇ ਵਿਖੇ ਸਰਾਂ ਦੇ ਨੇੜੇ ਇੱਕ ਕਾਰ ਪ੍ਰਾਪੰਦ ਹੋਈ ਹੈ ਦੱਸਦੀ ਹੈ ਕਿ ਇਸ ਕਾਰ ਦੇ ਵਿੱਚ ਇੱਕ ਲਾਸ਼ ਵੀ ਪਾਈ ਗਈ ਹੈ ਤੇ ਇਸ ਡੈੱਡ ਬੋਡੀ ਦੇ ਕੋਲ ਇੱਕ شناخت ਕਾਰਡ ਮਿਲਿਆ ਹੈ ਜਿਸ ਦੇ ਆਧਾਰ ਤੇ ਪੁਲਿਸ ਪਰਿਵਾਰਕ ਮੈਂਬਰਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਦੱਸਦੀ ਹੈ ਕਿ ਮ੍ਰਿਤਕ ਵਿਅਕਤੀ ਫਿਰੋਜ਼ਪੁਰ ਦਾ ਰਹਿਣ ਵਾਲਾ ਸੀ ਤੇ ਸਾਰੀ ਘਟਨਾ ਰਾਤ 8 ਵਜੇ ਵਾਪਰੀ ਹੈ ਉੱਥੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਨਹਿਰ ਡਿੱਗਣ ਵਾਲੀ ਇਸ ਗੱਡੀ ਦੇ ਵਿੱਚ ਪੂਰਾ ਪਰਿਵਾਰ ਮੌਜੂਦ ਸੀ ਪਰ ਹਾਲੇ ਤੱਕ ਨਹਿਰ ਦੇ ਵਿੱਚੋਂ ਕੇਵਲ ਇੱਕ ਵਿਅਕਤੀ ਦੀ ਹੀ ਲਾਸ਼ ਬਰਾਮਦ ਹੋਈ ਹੈ ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦਾ ਪਤਾ ਲੱਗਣ ਤੋਂ ਬਾਅਦ ਹੀ ਸਾਰੇ ਖੁਲਾਸੇ ਹੋਣਗੇ ਜੀ ਬਾਰੇ ਸਾਡੀਆਂ ਸਾਰੀਆਂ ਟੀਮਾਂ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਤੇ ਉਹ ਆਪਾਂ ਰਾਤ ਤੋਂ ਸਮੇਂ ਇਨਫਰਮੇਸ਼ਨ ਸੀ ਕਿ ਗੱਡੀ ਇੱਕ ਜਿਹੜੀ ਉਹ ਨਹਿਰ ਦੇ ਵਿੱਚ ਡਿੱਗੀ ਹੈ ਜਿਹਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਅਸੀਂ ਇਹਨੂੰ ਟ੍ਰੇਸ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਜਿਹਦੇ ਵਿੱਚ ਸਾਨੂੰ ਸਵੇਰੇ ਇਸ ਟਾਈਮ ਕਾਮਜਾਬੀ ਮਿਲੀ ਹੈ ਜਿਹਦੇ ਵਿੱਚ ਗੱਡੀ ਅਸੀਂ ਗੱਡੀ ਆ ਤੇ ਗੱਡੀ ਟੈਸਟ ਕਰਨ ਤੋਂ ਬਾਅਦ ਇੱਕ ਬਾਡੀ ਵਿੱਚੋਂ ਮਿਲੀ ਹੈ ਗਾਲੂ ਨਾਂ ਦਾ ਬੰਦਾ ਹੈ ਗਾਲੂ ਪੁੱਤਰ ਹਰੀ ਵਾਸੀ ਫਰੋਜਪੁਰ ਆਈਡੈਂਟੀਟੀ ਜਿਹੜਾ ਆਈ ਕਾਰਡ ਜਿਹੜਾ ਮਿਲਿਆ ਵਿੱਚੋਂ ਤੁਸੀਂ ਨਾਕਤ ਹੋਇਆ ਬਸ ਜੇ ਆਪਾਂ ਹੋਰ ਵੀ ਜਿਹੜਾ ਇਹ ਗੱਡੀ ਨੰਬਰ ਕਿਨ ਆਏਗਾ ਜੀ ਜਿਹੜਾ ਪਤਾ ਲੱਗ ਜਵੇ ਜਿਹੜਾ ਉਹਨਾਂ ਦੇ ਘਰ ਦੇ ਪਰਿਵਾਰ ਦੀ ਹੁਣ ਤੱਕ ਆਏ ਨਹੀਂ ਜਾਂ ਨਹੀਂ ਜੀ ਠੀਕ ਹੈ ਜੀ ਪੰਜ ਕਰਦੇ ਜੀ ਰਿਕਾਰਡ ਕਰ ਰਹੇ ਹਾਂ ਆਪਾਂ ਨੰਬਰ AB05 AP 0203 ਐਸਐਚਓ ਸਾਹਿਬ ਜਿਸ ਤਰ੍ਹਾਂ ਕਿ ਰਾਤ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਇੱਕ ਪੂਰੀ ਫੈਮਲੀ ਇਸ ਕਾਰ ਦੇ ਵਿੱਚ ਤੇ ਹੁਣ ਸਵੇਰੇ ਪਤਾ ਲੱਗਿਆ ਕਿ ਇੱਕ ਵਿਅਕਤੀ ਹੈ ਕਿ ਹਾਲ ਕੀਤੀ ਜਾ ਰਹੀ ਹੈ ਬਾਕੀਆਂ ਦੀ ਬਾਕੀਆਂ ਦੀ ਇਹਦੇ ਨਾਲ ਇਹ ਤੇ ਪਰਿਵਾਰ ਨੂੰ ਮਿਲ ਕੇ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਾਂਗੇ ਕਿ ਕੋਈ ਕਸਰ ਕਿਸੇ ਪਾਸੇ ਰਵੇ ਨਾ ਤੇ ਬੁਢੀ ਤਰ੍ਹਾਂ ਅਸੀਂ ਸੈਟੀਸਫਾਈ ਇਹਨਾਂ ਦੇ ਪਰਿਵਾਰ ਨੂੰ ਔਰ ਜਿਹੜਾ ਵੀ ਕੋਈ ਜ਼ਲਮ ਮਾਮਲਾ ਸਾਹਮਣੇ ਆਉ ਉਹ ਬੁਢੀ ਤਰ੍ਹਾਂ ਸਪੱਸ਼ਟੀਕਰਨ ਸਾਰੇ ਪਤਾ ਲੱਗਿਆ ਜੀ ਗੱਡੀ ਗਿਰੀ ਕਿਸ ਤਰ੍ਹਾਂ ਜੀ ਆ ਰਾਤ ਤੇ ਮਤਲਬ ਇਹਨਾਂ ਨੂੰ ਓਵਰਟੇਕ ਕਰਦੇ ਆ ਗੱਡੀ ਜਿਹੜੀ ਆ ਸਹਿਰ ਤੋਂ ਆ ਰਹੀ ਸੀ ਤੁਹਾਨੂੰ ਇਹ ਜ਼ਰੂਰ ਪੜਨਾ ਸੀ ਲੁਧਿਆਣਾ ਵਾਲਾ ਕੋਈ ਕਿਸੇ ਤਰ੍ਹਾਂ ਇਹਨੂੰ ਮਿਸ ਅੰਡਰਸਟੈਂਡਿੰਗ ਹੋ ਕੇ ਜੀ ਬਈ ਨਹਿਰ ਉਹ ਨਹਿਰ ਵਿੱਚ ਕੀਤੀ ਸਾਰੇ ਜਿਵੇਂ ਕਿ ਪਤਾ ਲੱਗ ਰਿਹਾ ਵੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਚੋਂ ਨਿਕਲੇ ਤੇ ਕੋਈ ਗੱਡੀ ਦਾ ਸ਼ੀਸ਼ਾ ਟਪਿਆ ਹੋਇਆ ਸੀ ਜਾਂ ਹੋਰ ਬੰਦ ਜਿਹੜਾ ਸੀਗਾ ਜੀ ਹਾਂ ਉਹਦਾ ਫਰੰਟ ਡਰਾਈਵਰ ਸਾਈਡ ਸੀਟਾ ਵੀ ਟੁੱਟਿਆ ਹੋਇਆ ਤੇ ਬੈਕ ਸਾਈਡ ਦਾ ਵੀ ਟੁੱਟਿਆ ਹੋਇਆ ਤੇ ਕਿੰਨੇ ਵਜੇ ਦਾ ਹਾਦਸਾ ਜੀ ਉਹ ਆਪ ਵੀ ਬਤਰਾਤਾ 8:68 ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ ਉਸ ਤੋਂ ਬਾਅਦ ਜੀ ਸਾਰੀਆਂ ਟੀਮਾਂ ਔਰ ਪਬ ਪਤਾ ਲੱਗ ਪਾਇਆ ਕਿ ਮੀਕਾਰ ਸੌ ਫਰੈਸ਼ ਜੱਟ ਕੇ ਯਾਰ ਥੋੜੀ ਜਿਹੀ ਹਾਂਜੀ ਪਤਾ ਵਿੱਚੋਂ ਬੋਡੀ ਇੱਕ ਮਿਲੀ ਆ ਤੇ ਉਹ ਤੋਂ ਅੱਗੇ ਹੁਣ ਇਹ ਤੋਂ ਅਸੀਂ ਇਹਨਾਂ ਦਾ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਪੂਰੀ ਗੱਲ ਦਾ ਖਲਾਸਾ ਹੋਵੇ ਤੇਕਾਰ ਸੌ ਕਿੱਥੇ ਦੇ ਰਹਿਣ ਵਾਲੇ ਸੀ ਜੇ ਕੋਈ ਕਾਗਿਲ ਵਗੈਰਾ ਰੋਹਿੰਦਪੁਰ ਦਾ ਪਤਾ ਲੱਗਾ ਜੀ ਉਹਦਾ ਸਰ ਇਹਨਾਂ ਦੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋਰ ਅਜੇ ਤੱਕ ਕਮਿਊਨੀਕੇਸ਼ਨ ਕਰ ਰਹੇ ਆ ਉਹਨਾਂ ਤੋਂ ਹੁਣ ਤੋਂ ਫ੍ਰੀ ਹੋ ਕੇ ਕਰ ਰਹੇ ਖੰਡੇ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ ਔਨ 에ਅਰ